ਕਰਕੇ ਆਪ ਜੀ ਦੇ ਮੁਬਾਰਕ ਚਰਨ ਪਰਸੇ, ਸੋ ਸੋ ਭਾਵਨਾਵਾਂ ਪੂਰੀਆਂ ਕਰਨੀਆਂ, ਆਈਆਂ ਸੰਗਤਾਂ ਦੀ ਹਾਜ਼ਰੀ ਕਦਮ ਕਦਮ ਲੇਖੇ ਲਾਉਣਾ, ਸਭ ਦਾ ਤਲਬ ਪ੍ਰਵਾਨ ਕਰਨਾ। ਪੜ੍ਹੀ ਸ੍ਰੀ ਗੁਰਬਾਣੀ ਸਰਬੱਤ ਆਈਆਂ ਸੰਗਤਾਂ ਦੇ ਹਿਰਦਿਆਂ ਦੇ ਵਸਾਉਣੀ, ਚਰਨਾਂ ਕਮਲਾਂ ਪਿਆਰ, ਸਾਨੂੰ ਗੁਰਸਿੱਖੀ ਸਿਦਕ ਨਾਮਦਾਨ ਭਰੋਸਾ ਦਾਨ ਬਖਸ਼ਿਸ਼ ਕਰਨਾ। ਸਦਾ ਸਿੱਖ ਪੰਥ ਦੀ ਚੜ੍ਹਦੀ ਕਲਾ, ਪੰਥ ਵਿੱਚ ਏਕਤਾ ਇਤਫਾਕ ਬਖਸ਼ਿਸ਼ ਕਰੋ। ਮਾਲ ਮੁਖੀ ਜੀਵਾਂ ਫਸਲਵਾੜੀ ਸਦਾ ਸੁਖ ਵਰਤਾਇਓ, ਰਹਿਮਤ ਕਰਿਓ, ਦਇਆ ਕਰਿਓ ਜੀ। ਸਦਾ ਜਥੇਬੰਦੀ ਕਿਸਾਨਾਂ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਦਾ ਅੰਗ ਸੰਗ ਸਹਾਈ ਹੋ ਕੇ ਸਹਾਇਤਾ ਕਰਨੀ ਜੀ। ਆਪ ਦੇ ਚਰਨਾਂ ਕਮਲਾਂ ਪਿਆਰ, ਚਰਨਾਂ ਕਮਲਾਂ ਪੈ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਰਹਿਮਤਾਂ ਕਰਨੀਆਂ, ਦਇਆ ਕਰਨੀ। ਹਰ ਮੈਦਾਨ ਸਤਿਗੁਰੂ ਜੀ ਕਿਸਾਨਾਂ ਨੂੰ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ, ਅੰਗ ਸੰਗ ਸਹਾਈ ਹੋ ਕੇ ਸਹਾਇਤਾ ਕਰਨੀ। ਭੋਗਾਂ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਹਾਜ਼ਰ ਕੀਤੀ ਗਈ ਹੈ। ਆਪ ਜੀ ਦੇ ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਈ ਗੁਰੂ ਕੀ ਦੇਗ ਸਮੂਹ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਿਓ ਜੀ। ਸਰਬੱਤ ਦਾ ਭਲਾ ਕਰਨਾ, ਆਈਆਂ ਸੰਗਤਾਂ ਦੇ ਕਾਜ ਰਾਸ ਕਰੋ, ਕਰੋ ਕਿਰਪਾ ਆਈਆਂ ਸੰਗਤਾਂ ਨੂੰ। ਆਪ ਜੀ ਦਾ ਇਲਾਹੀ ਫਰਮਾਨ ਸੁਣਾ ਕੇ ਕਿਰਤਾਰਥ ਕਰੋ ਜੀ। ਸੁਖ ਹੋਵੈ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਰ ਆਗਿਆ ਭਈ ਅਕਾਲ ਕੀ, ਤਬ ਸਭ ਸਿੱਖਨ ਕੋ ਹੁਕਮ ਹੈ। ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਅਮਲ ਬੋਝੈ, ਕੋ ਦਸ ਰਾਜ ਕਰੇਗਾ ਖਾਲਸਾ ਆਖੀ। ਵਾਰ ਹੋਏ ਸਾ ਮਿਲੇਂਗੇ ਬਚੇ। ਵਾਹਿਗੁਰੂ ਨਾਮ ਜਹਾਜ ਚੜ੍ਹੇ ਤੇ ਉਤਰੇ। ਜੋ ਸ਼ਰਧਾ ਕਰ ਸੇਵੰਤ ਵਾਹਿਗੁਰੂ ਪਾਰ ਉਤਾਰ। ਬੋਲੇ ਸੋ ਨਿਹਾਲ। ਗੁਰ ਭਰਿਆ ਕਾਲ ਚਿੱਟਿਆਂ ਬਾਜਾਂ ਵਾਲਿਓ ਸਤਿਗੁਰ ਰੱਖ ਲਿਓ ਕੁਰਤ ਬਣੇ ਦੀਨ। ਚਿੱਤੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸ਼ਹੀਦੀ ਸਮਾਗਮ ਵਿੱਚ ਨਗਰ ਦੇ, ਜ਼ਿਲ੍ਹੇ ਦੇ ਤੇ ਜ਼ਿਲ੍ਹਿਆਂ ਤੋਂ ਬਾਹਰ, ਜਿਸ ਤਰ੍ਹਾਂ ਫਿਰੋਜ਼ਪੁਰ, ਅੰਮ੍ਰਿਤਸਰ ਜ਼ਿਲ੍ਹੇ ਦੇ ਇੱਥੇ ਕਿਸਾਨ, ਸਰਪੰਚ, ਇੱਕ ਇੱਕ ਦਾ ਨਾਂ ਲਈਏ ਤੇ ਸ਼ਾਮਾਂ ਪੈ ਸਕਦੀਆਂ। ਮੈਂ ਜਿੰਨੀ ਜੋਗਾ ਹੈਗਾ, ਵੱਧ ਤੋਂ ਵੱਧ ਸੰਗਤ ਦਾ ਨਾਂ ਲੈਣਾ। ਇਹਨਾਂ ਆਗੂਆਂ, ਕਿਸਾਨ ਆਗੂਆਂ, ਪੰਚਾਂ, ਸਰਪੰਚਾਂ, ਜਿਹਦਾ ਰਹਿ ਗਿਆ ਉਹਤੋਂ ਮਾਫੀ ਮੰਗਦੇ ਆ, ਕਿਉਂਕਿ ਏਜੰਸੀ ਸੜਕੋਂ ਪਿੰਡ ਤੋਂ ਬਾਹਰ ਬਾਹਰ ਇਹ ਨਾ ਕੋਈ ਘੇਰ ਕੇ ਪੁੱਛੇ ਮੇਰਾ ਨਾਂ ਕਿੱਥੇ ਆ। ਸੁਖਦੇਵ ਕਰਨੈਲ ਸਿੰਘ ਫਿਰੋਜ਼ਪੁਰ ਧੰਨਵਾਦ, ਅੰਗਰੇਜ਼ ਸਿੰਘ ਬੂਟੇ ਵਾਲਾ ਧੰਨਵਾਦ, ਸਾਰਦ ਸਿੰਘ ਰਸੂਲਪੁਰ ਧੰਨਵਾਦ, ਸਾਡੀ ਭੈਣ ਬਲਜਿੰਦਰ ਕੌਰ ਧੰਨਵਾਦ, ਹਰਜੀਤ ਸਿੰਘ ਜੌਹਲ ਧੰਨਵਾਦ, ਕਾਬਲ ਸਿੰਘ ਵਰਿਆਂ, ਦਿਲਬਾਗ ਸਿੰਘ ਵਰਿਆਂ, ਪ੍ਰਗਟ ਸਿੰਘ ਚੰਬਾ, ਮਾਫੀ ਚਾਹੁੰਦੇ ਆ, ਮੁਖਤਿਆਰ ਸਿੰਘ ਤਲਵੰਡੀ, ਸੁਖਵਿੰਦਰ ਸਿੰਘ ਲਾਟੀ ਮਰੜ ਸਰਪੰਚ, ਅੰਗਰੇਜ਼ ਸਿੰਘ ਸਰਪੰਚ ਜੱਲੋਕੇ, ਲਖਵਿੰਦਰ ਸਿੰਘ ਭੰਗਾਲਾ, ਹਰਪਾਲ ਸਿੰਘ ਭੋਵਾਲ, ਦਲਜੀਤ ਸਿੰਘ ਜੌੜ ਸਿੰਘ ਵਾਲਾ, ਇਹਨਾਂ ਤੋਂ ਮਾਫੀ ਚਾਹੁੰਦੇ ਆ, ਇਹਨਾਂ ਨੂੰ ਟਾਈਮ ਨਹੀਂ ਦੇ ਸਕੇ। ਸਰਪੰਚ ਰਜਿੰਦਰ ਸਿੰਘ ਸਭਰਾ, ਸਰਦਾਰ ਸਰਜੀਤ ਸਿੰਘ ਬੱਬੀ ਸਰਪੰਚ, ਸਰਪੰਚ ਰਣਧੀਰ ਸਿੰਘ ਭੋਲਾ, ਸਰਪੰਚ ਸਰਦੂਲ ਸਿੰਘ ਜੀ, ਸਰਪੰਚ ਨਰਿੰਦਰ ਸਿੰਘ ਜੋਤੀ ਸ਼ਾਹ, ਮਾਫੀ ਚਾਹੁੰਦੇ ਆ। ਸਰਦਾਰ ਬੂਟਾ ਸਿੰਘ ਸਰਪੰਚ ਜੋਤੀ ਸ਼ਾਹ, ਸਰਪੰਚ ਗੁਰਪ੍ਰੀਤ ਸਿੰਘ ਜੋਤੀ ਸ਼ਾਹ, ਮਾਫੀ ਚਾਹੁੰਦੇ ਆ। ਸ਼ਿੰਗਾਰ ਸਿੰਘ ਡੱਲੇਕਾ, ਮਾਫੀ ਚਾਹੁੰਦੇ ਆ। ਗੁਰਪ੍ਰੀਤ ਸਿੰਘ ਚੇਅਰਮੈਨ, ਸਤਨਾਮ ਸਿੰਘ ਜੱਲੋਕਾ, ਸਤਨਾਮ ਸਿੰਘ ਠੇਕੇਦਾਰ, ਬਲਵੀਰ ਸਿੰਘ ਚੇਅਰਮੈਨ, ਰਣਜੀਤ ਸਿੰਘ ਕੋਟਲੀ, ਮਾਫੀ ਚਾਹੁੰਦੇ ਆ, ਇਹਨਾਂ ਨੂੰ ਸਮਾਂ ਨਹੀਂ ਦੇ ਸਕੇ। ਬਲਵੀਰ ਸਿੰਘ ਚੇਅਰਮੈਨ, ਮੰਗਲ ਸਿੰਘ ਬੋਡੇਕਾ, ਕੁਲਦੀਪ ਸਿੰਘ, ਕੁਲਵੀਰ ਸਿੰਘ ਟੈਕਸੀ ਸਟੈਂਡ, ਹਰਜੀਤ ਸਿੰਘ ਨੰਬਰਦਾਰ, ਮਾਫੀ ਚਾਹੁੰਦੇ ਆ, ਇਹਨਾਂ ਨੂੰ ਟਾਈਮ ਨਹੀਂ ਦੇ ਸਕੇ। ਜਿੰਨੇ ਤਰਨਤਾਰਨ ਜ਼ਿਲ੍ਹੇ 'ਚ ਜਾਂ ਸਭਰਾ ਇਕਾਈ 'ਚ ਲਾ ਲਓ ਜਾਂ ਫਿਰੋਜ਼ਪੁਰ ਅੰਮ੍ਰਿਤਸਰ ਦੇ ਬੁਲਾਰੇ ਬੋਲਣ, ਇਹ ਮੈਨੂੰ ਉਮੀਦ ਆ ਵੀ 2-3 ਦਿਨ ਵੀ ਲੰਘ ਸਕਦੇ ਆ। ਇਸ ਕਰਕੇ ਮੈਂ ਹੁਣ ਦਲਜੀਤ ਸਿੰਘ ਜੌੜ ਸਿੰਘ ਵਾਲਾ, ਉਹ 2 ਮਿੰਟ ਵਾਸਤੇ ਆਪਦੇ ਵਿਚਾਰ ਰੱਖਣਗੇ, ਸਿਰਫ 2 ਮਿੰਟ। ਦਲਜੀਤ ਸਿੰਘ ਜੌੜ ਸਿੰਘ ਵਾਲਾ, ਆਓ ਜੀ। ਉਹਨਾਂ ਤੋਂ ਮਗਰੋਂ ਅਗਲੇ ਬੁਲਾਰੇ ਜਿਹੜੇ ਮੈਂ ਦੱਸਿਆ, ਉਹ ਤਿਆਰ ਹੈ।
ਕਿਸਾਨ ਸਾਥੀਓ, ਆਪਾਂ ਸ਼ਹੀਦਾਂ ਦੀ ਯਾਦ ਵਿੱਚ ਜੁੜ ਬੈਠੇ ਆਂ ਨਗਰ ਸਭਰਾ ਦੀ ਧਰਤੀ ਤੇ। ਤੇ ਵਿਦਵਾਨ ਨੇ ਲਿਖਿਆ,